ਫੜ ਇਹ ਲੈ, ਉਰਾਂ ਕਰ, ਇਹ ਉਰਾਂ ਕਰ, ਚੁੱਪ ਕਰ।
ਪੰਜ ਪੰਜ ਵਾਲੀ ਵਾਲੀਆਂ ਗੱਲਾਂ ਨੇ। ਮੇਰੀ ਗੱਲ
ਫੜ ਓਏ, ਦੋ ਲੱਖ ਚਾਲੀ ਦਾ ਵੇਚਦਾ ਜਾ ਭੱਜਾ।
ਓਏ ਮੇਰੀ ਗੱਲ ਸੁਣੋ, ਚਾਲੀ ਚੂਲੀ ਹਜ਼ਾਰ ਵਾਲੀਆਂ ਗੱਲਾਂ ਬਾਤਾਂ ਛੱਡੋ।
ਉਹ ਪਾਲਾ ਭੈਣ ਚੋਦ
ਓਏ ਇੰਨਾ ਨਾ ਮੂੰਹ ਟੱਟ,
ਬੱਕਰਾ ਲਾਓ
ਪਰੇ
ਇੰਨਾ ਨਾ ਮੂੰਹ ਟੱਟ, ਬਹੁਤੀਆਂ ਮੱਖੀਆਂ ਪੈਣਗੀਆਂ।
ਪਾਲਾ
ਬਸ ਓਏ, ਹੋ ਗਿਆ, ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ। ਵੇਚਤਾ, ਵੇਚਤਾ ਮੜਿਆ, ਵੇਚਤਾ, ਵੇਚਤਾ।
ਇਹ ਮੁੰਡੇ ਲਿਆ ਕੈਮਰਾ। ਉਹ ਦੋ ਲੱਖ ਚਾਲੀ ਦਾ ਉਹਨਾਂ ਨੇ ਬੱਕਰਾ ਓਏ। ਦੋ ਲੱਖ ਚਾਲੀ ਦਾ ਵੇਚਦਾ। ਖੱਲਾਂ ਨੇ ਪਤਾ ਨਹੀਂ ਕੀ ਬਣ ਜੇ।
ਭੈਣ ਚੋਦ ਸੰਸਾਰ ਕਹੀ ਰਹਿ ਗਿਆ, ਮਾੜੀਆਂ ਬੱਕਰੀਆਂ ਛੁੱਟਣਾ ਵੀ ਲਾ ਦੂ ਥੋੜਾ ਤੋਕੇ।
ਹਾਂ, ਇਹ ਗੱਲ ਸੁਣ, ਸਾਹ ਭਰੀ ਖਾਲਾ ਪਤਾ ਨਹੀਂ ਕੀ ਬਣ ਜੇ।
ਹਾਂ, ਕੀ ਕਰਦਾ ਮੇਰੇ ਘਰ ਜਾ ਕੇ ਦੇਖੋ ਨੇ ਕਿਆ ਬਣਾਇਆ ਪਿਆ।
ਹਾਂ, ਓਏ ਮੈਨੂੰ ਪਤਾ ਤੇਰੇ ਘਰ ਦਾ ਮੇਰੀ।
ਓਏ ਮੇਰੀ ਤਾਂ ਗੱਲ ਸੁਣ ਲੈ, ਜੇ ਤੂੰ ਵੀਹ ਹਜ਼ਾਰ ਪਾ ਸਕਦਾ ਮੈਨੂੰ ਵੀਹ ਹਜ਼ਾਰ ਰੁਪਇਆ ਘੱਟ ਦੋ, ਦੋ ਤਿੰਨ ਲੱਖ ਚ ਲਾਓ ਬੱਕਰਾ।
ਨਹੀਂ, ਮੂੰਹ
ਲਾਓ ਕਾਲੇ ਵੀ
ਫੜੋ ਲੈ ਫੜੋ
ਮੰਗੀ ਮੌਤ ਨਹੀਂ ਮਿਲਦੀ। ਹਾਂ,
ਪਾ ਦਿਓ
ਲਾਓ।
ਮੂੰਹ ਮੰਗੀ ਮੌਤ ਨਹੀਂ। ਲੈ ਕਾਲੇ, ਇੱਥੇ ਖੜ ਜਾ, ਇੱਥੇ ਖੜ ਜਾ, ਇੱਥੇ।
ਚੱਲ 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 ਚੱਲ।
ਸਿੱਧਾ ਲੈ ਕੇ ਚੱਲ।
ਨਾ ਵੀਰੇ, ਘਰ ਦਾ ਬੱਚਾ।
ਕਰਨਾ
ਸਰਟੀਫਿਕੇਟ ਸਾਰਾ ਤੈਨੂੰ ਮਿਲੂ। ਕੋਈ ਗੱਲ ਨਹੀਂ, ਰਿੰਗ ਚ ਪਾ ਲਈ।
ਪਾਉਣ ਚਾਹੇ ਨਾ ਪਾਉਣ, ਤਾਂ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ,
ਅਸੀਂ ਨਹੀਂ ਪਾਉ, ਤੇਰਾ ਬੱਕਰਾ ਹੈ। ਯਾਰ ਰਿੰਗ ਚ ਪਾ ਲਈ, ਰਿੰਗ ਚ ਪੈ ਜੂਗਾ।
ਨਵੇੜ ਦੇ ਚਾਚਾ, ਨਵੇੜ ਨਵੇੜ। ਆਹੋ ਚੱਲ ਪਾਊ ਉਹਦਾ ਬਾਅਦ ਹੀ।
ਗੱਲ ਸੁਣਾ ਬੁੱਧੂ,
ਕਹਿ ਦੇ।
ਜੇ ਤਾਂ ਨੌ ਨਹੀਂ ਲੈਣਾ ਸੀ ਮੈਂ ਵੇਚਦਾ।
ਉਹ ਵੀਰੇ ਵੇਚਣਾ ਹੈ।
ਜੇ ਵੇਚਣਾ ਮੁੱਲ ਦੇਖਣਗੇ ਬੱਕਰੇ ਦਾ, ਅੱਖ ਚ ਪਾਇਆ ਰੜਕ ਜਾਂਦਾ ਹੈ।
ਸਿੱਧੀ ਗੱਲ ਹੈ ਸਾਡੇ ਕੋਲ ਤਾਂ। ਹਾਂ, ਸਾਨੂੰ ਕਿਆ ਲੈਣਾ।
ਹਾਂ ਜੀ ਹਾਂ।
ਮੋਟੇ ਭਾ ਦਾ ਡੰਡਾ ਖੜਕ ਜਾਂਦਾ ਹੈ। ਦੌਰਾ ਕਰ ਓਏ ਖਰਚਾ ਬੜਾ ਚੌਧਰੀ ਆ ਗਿਆ, ਕੱਲ ਦਾ ਜਵਾਕ ਆ ਵਿਚਾਰੇ ਨਾ ਤੋੜੀਏ ਤੜਾਕੀਆਂ ਆਇਆ ਕਾਲੇ ਇੱਧਰ ਆ।
ਬਾਲੀਆਂ ਗੱਲਾਂ ਨਾ ਮਾਰ, ਸੌਦਾ ਮਾਰ ਪਟਾਕਾ।
ਓਏ ਮੜਾ ਸਾਈਡ ਤੇ।
ਚਮਕੀਲਾ ਕਹਿੰਦਾ ਫਿਰੇ ਪਾਉਂਦਾ ਬਾਗੀਆਂ। ਲੈ ਮਿੱਤਰਾ ਗੱਲ ਸੁਣ, ਗੱਲ ਕਰੂੰਗਾ ਇੱਕੇ, ਮੁੰਡੇ ਨੂੰ ਵੀ ਨਹੀਂ ਪੁੱਛਦਾ ਮਹਿੰਗਾ ਚਾਹੇ ਮੰਦਾ ਹੈ। ਬੱਕਰਾ ਤੇਰਾ ਮੈਨੇ ਵੇਚਤਾ ਦੋ ਲੱਖ ਵੀਹ ਹਜ਼ਾਰ ਦਾ।
ਚੱਕ ਚੱਕ ਉਹ ਬਹੁਤ ਆ ਭੈਣ।
ਲੈ ਹਟ, ਹੋ ਗਿਆ। ਹਟ, ਹਟ,
ਮੇਰੀ ਤਾਂ ਗੱਲ ਓਏ,
ਕਦਰ ਕਰੀ ਦੀ ਹੈ, ਕਦਰ ਕਰੀ ਦੀ ਹੈ।
ਓਏ ਗੱਲ ਤਾਂ ਸੁਣ, ਓਏ ਗੱਲ ਗੱਲ ਤਾਂ ਸੁਣ ਲੈ ਤਾਇਆ।
ਹਾਂ ਕਾਲੇ ਅਗਲੇ ਬੰਦੇ ਦੀ ਬੁੱਧੂ ਗੱਲ ਸੁਣ,
ਤੂੰ ਐਂ ਦੇਖ ਕਿੱਥੇ ਸਾਢੇ ਤਿੰਨ ਲੱਖ ਤਿੰਨ ਲੱਖ ਵੀ ਕਹਿਤਾ ਵੀਹ ਹਜ਼ਾਰ ਆਏ ਕਰ ਜੇ ਤੂੰ ਵੀਹ ਹਜ਼ਾਰ ਪਾ ਓਏ ਮੇਰੀ ਤਾਂ ਗੱਲ ਓਏ ਮੇਰੀ ਤਾਂ ਗੱਲ ਸੁਣ ਲੈ, ਜੇ ਤੂੰ ਵੀਹ ਹਜ਼ਾਰ ਪਾ ਸਕਦਾ ਮੈਨੂੰ ਵੀਹ ਹਜ਼ਾਰ ਰੁਪਇਆ ਘੱਟ ਦੋ, ਦੋ ਤਿੰਨ ਲੱਖ ਚ ਲਾਓ ਬੱਕਰਾ।
ਛੱਡ ਪਰੇ। ਮੂੰਹ ਮੰਗੀ ਮੌਤ ਨਹੀਂ ਮਿਲਦੀ, ਮੂੰਹ ਮੰਗੀ ਮੌਤ ਨਹੀਂ ਮਿਲਦੀ। ਨਹੀਂ, ਮੂੰਹ
ਲਾਓ ਕਾਲੇ ਵੀ
ਫੜੋ ਲੈ ਫੜੋ,
ਮੰਗੀ ਮੌਤ ਨਹੀਂ ਮਿਲਦੀ। ਹਾਂ,
ਪਾ ਦਿਓ
ਲਾਓ ਵੀਹ ਹਜ਼ਾਰ ਰੁਪਇਆ ਘੱਟ ਨਾ।
ਮੂੰਹ ਮੰਗੀ ਮੌਤ ਨਹੀਂ। ਲੈ ਕਾਲੇ। ਹਾਂ
ਮੈਂ ਇਹ ਦੋ ਵੀਹ ਕਹਿੰਦੇ ਆ,
ਦੋ ਵੀ ਕਹਿੰਦਾ
ਹਾਂ,
ਆਪਾਂ ਦੋ ਅੱਸੀ ਕਹਿੰਦਾ ਇਹਨਾਂ ਨੂੰ, ਹੁਣ ਤੈਨੂੰ ਘੱਟ ਸਵਾ ਦੋ ਦਾ ਹੋ ਗਿਆ।
ਦੋ ਕੱਸੀ ਕਹਿੰਦਾ, ਨਵੇੜ ਦੇ ਕਾਲੇ ਵੀਰ।
ਹੋ ਗਿਆ,
ਚੱਲ
ਸਵਾ ਦੋ ਗੱਲ ਸੁਣ, ਮੈਂ ਨਹੀਂ ਬੁੱਧੂ ਕੋਈ ਨਹੀਂ ਸਵਾ ਦੋ ਵਾਲਾ ਨਹੀਂ।
ਹੋ ਗਿਆ। ਹੋ ਗਿਆ। ਓਏ ਬੁੱਧੂ, ਓਏ ਗੱਲ ਸੁਣ, ਜੇ ਤਾਂ ਮੁੱਲ ਨਹੀਂ ਕੱਢਣਾ ਸੀ।
ਜੇ ਮੇਰੀ ਨੋਟਾਂ ਦੀ ਗੇਜ ਭਰਦੀ ਹੈ ਤਾਂ ਅਗਲੇ ਦਾ ਵੀ ਬਾੜਾ ਭਰਦਾ।
ਓਏ ਸਾਹ ਭਰੀਆਂ ਖੱਲਾਂ ਨੇ, ਸਾਹ ਭਰੀਆਂ ਖੱਲਾਂ ਨੇ, ਪਤਾ ਨਹੀਂ ਕੀ ਬਣ ਜੇ।
ਹਾਂ, ਭੈਣ ਚੋਦ ਦਾ ਸੰਸਾਰ ਕਹੀ ਰਹਿ ਗਿਆ, ਮਾੜੀਆਂ ਬੱਕਰੀਆਂ ਛੁੱਟਣਾ ਵੀ ਲਾ ਦੂ ਥੋੜਾ ਕੋਕੇ।
ਹਾਂ, ਇਹ ਗੱਲ ਸੁਣ, ਸਾਹ ਭਰੀ ਖੱਲ ਦਾ ਪਤਾ ਨਹੀਂ ਕੀ ਬਣ ਜੇ।
ਕੀ ਕਰਦਾ ਉਹ?
ਹਾਂ,
ਮੇਰੇ ਘਰ ਜਾ ਕੇ ਦੇਖੋ ਨੇ ਕਿਆ ਬਣਾਇਆ ਪਿਆ।
ਓਏ ਮੈਨੂੰ ਪਤਾ ਤੇਰੇ ਘਰ ਦਾ, ਮੇਰਾ ਦੇਖਿਆ ਹੋਇਆ ਯਾਰ।
ਓਏ ਘਰ ਚ ਤਾਂ ਹੈਗਾ, ਘਰ ਚ ਤਾਂ ਹੈਗਾ, ਮੈਂ ਕਹਿਣਾ ਇਹ ਗੱਲ ਨਹੀਂ।
ਹੈਂ? ਓਏ ਇਹ ਵੀ ਘਰ ਚ ਨੇ,
ਓਏ ਵੀਰੇ, ਮੈਂ ਮੇਰੀ ਗੱਲ ਸੁਣ, ਸਾਰਾ ਕੁਝ ਮੈਨੂੰ ਮਿਲਦਾ ਸਾਰਾ। ਉਹ ਕਹਿੰਦਾ ਸ਼ੂਟ ਵੀ ਓਏ ਵੇਚਣਾ ਬੱਕਰਾ ਨਾ, ਖੜਾ ਕਦੇ ਪੱਟਣਾ ਜਿੰਨੇ ਦਾ
ਹੁਣ ਤਾਂ ਵੇਚਣਾ ਨਹੀਂ ਚਾਹੀਏ। ਪੱਟੀਏ ਖਾੜਾ ਜੇ ਲਾਤਾ ਤਾੜਾ ਤੀਹ ਹਜ਼ਾਰ ਦਾ ਹੋ ਗਿਆ ਦੋ।
ਚੱਕ
ਹਾਂ,
ਸੱਤਰ ਦਾ ਲੈ ਲਓ।
ਸਾਡੀ ਕੋਈ ਇੱਜ਼ਤ ਨਹੀਂ, ਸਾਡੀ ਇੱਜ਼ਤ ਨਹੀਂ ਕੋਈ ਹੈ, ਸਾਡੀ ਇੱਜ਼ਤ ਨਹੀਂ।
ਓਏ ਗੱਲ ਤਾਂ ਮੇਰੀ ਗੱਲ, ਓ ਪੈਸੇ,
ਆ ਚੱਕ, ਮੇਰੀ ਗੱਲ ਸੁਣ ਹੈ,
ਰਾਜੂ ਮੇਰੀ ਗੱਲ ਸੁਣ, ਜਾਂਦੇ ਜਾਂਦੇ ਬੱਕਰਾ ਵੀ ਘਰਾਂ ਲੈ ਜਾਂਗੇ, ਪੈਸਾ ਨਹੀਂ ਨਹੀਂ ਨਹੀਂ
ਨਹੀਂ, ਮੇਰੀ ਸੁਣ ਲੈ ਗੱਲ, ਪੈਸੇ ਫੜ ਬੁੱਧੂ।
ਓ ਮੇਰੀ ਗੱਲ ਸੁਣ ਪਹਿਲਾਂ, ਓ ਪਹਿਲਾਂ ਮੇਰੀ ਮੇਰੀ ਗੱਲ ਸੁਣ, ਬੱਕਰਾ ਦੇ ਕੇ ਜਾਵਾਂਗੇ, ਇਹੋ ਜਿਹੀ ਗੱਲ ਨਹੀਂ, ਘਰ ਨੂੰ ਵੀ ਨਹੀਂ ਲੈ ਕੇ ਜਾਂਦੇ, ਹਵੀਰੀ ਦੇ ਘਰੇ ਲਾ ਕੇ ਜਾਵਾਂਗੇ ਬੱਕਰੇ।
ਨਾ ਨਾ ਨਾ, ਨਹੀਂ ਰਿੰਗ ਚ ਤੈ ਪਾਉਣਾ। ਹਾਂ ਆ ਹੁਣ ਪੈਸੇ ਗਿਣ, ਪੰਜਾਹ ਹਜ਼ਾਰ ਦੀ ਗੁੱਠੀ ਗਿਣ।
ਓ ਮੈਂ ਕਿਹਾ ਨਹੀਂ, ਓਏ ਪੰਜਾਹ ਹਜ਼ਾਰ ਵੀ ਗਿਣ ਲੈਂਦੇ ਆ, ਪੰਜਾਹ ਹਜ਼ਾਰ ਦੇ ਕਿਸੇ ਰਾਸੇ ਦਾ ਲਾਓ ਉਹਨੂੰ।
ਲਾ ਤਾਂ ਕਾਲੇ ਦੱਸ ਸਹੀ ਹੈ।
ਓਏ ਲਾਓ ਤਾਂ ਸਹੀ। ਹਾਂ ਹਾਂ,
ਓਏ ਸਾਈ ਤੈਨੂੰ ਦੇਤੀ ਮੈਨੇ।
ਓ ਯਾਰ ਪੁੱਛਣ ਵਾਲੀ ਗੱਲ ਨਹੀਂ ਹੈਗੀ, ਬੱਕਰਾ ਨਹੀਂ ਨਾ ਕਹਿੰਦਾ ਹੈਗਾ ਵੀ ਪੁੱਛ ਲੈ ਕਿਸੇ ਨੂੰ।
ਉਹ ਬਾਲੇ ਕਸਰ ਨੇ, ਉਹ ਬਾਲੇ ਕਸਰ ਨੇ, ਥੋੜਾ ਹੀ ਫਰਕ ਆ, ਥੋੜਾ ਹੀ ਆ।
ਯਾਰ ਮੈਂ ਤੁਹਾਨੂੰ ਕਹਿੰਦਾ ਹੈਗਾ
ਲੈ ਮੜਾਇਆ ਹੋਈ ਬਾਬੇ ਸਾਈਡ।
ਓਏ ਮਰਵਾਉਣਾ, ਇਹ ਮਰਵਾਉਣਾ।
ਆਹੋ ਯਾਰ ਬਾਹਲਾ।
ਕਿਆ ਕਹਿੰਦੀ ਆ?
ਹਾਂ, ਫੜ ਜਾ ਮਾੜੇ ਜਾ ਦੋ ਮਿੰਟ, ਬਾਲਾ ਨਹੀਂ ਨਾ ਨਾ ਬਾਲਾ ਨਹੀਂ, ਫੜ ਜਾ ਦੋ ਮਿੰਟ ਖੜੀ।
ਹੈਗਾ। ਜ਼ਿਆਦਾ ਨਹੀਂ ਕਰਦਾ।
ਅੱਲਾ ਕਰ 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 ਕਰ।
ਉਹ ਮੇਰੀ ਗੱਲ, ਇੰਨੇ ਦਾ ਬੱਕਰਾ, ਇੰਨੇ ਦਾ ਬੱਕਰਾ ਉਹ ਪਾਲਾ ਸਾਲਿਆ।
ਫੜ ਹੁਣ ਉਰੇ ਆ ਓਏ, ਚੁੱਪ ਕਰ, ਫੜ ਇਹ ਲੈ, ਉਰਾਂ ਕਰ, ਇਹ ਉਰਾਂ ਕਰ, ਚੁੱਪ ਕਰ।
ਉਹ ਮੇ ਉਹ ਮੇਰੀ ਗੱਲ ਪੰਜ ਪੰਜ ਵਾਲੀ ਵਾਲੀ ਗੱਲ ਨਹੀਂ, ਮੇਰੀ ਗੱਲ ਸੁਣੋ।
ਫੜ ਓਏ, ਦੋ ਲੱਖ ਚਾਲੀ ਦਾ ਵੇਚਦਾ ਜਾ ਭੱਜਾ।
ਉਹ ਮੇਰੀ ਗੱਲ ਸੁਣੋ, ਚਾਲੀ ਚੁਲੀ ਹਜ਼ਾਰ ਵਾਲੀਆਂ ਗੱਲਾਂ ਬਾਤਾਂ ਛੱਡੋ, ਬੱਕਰਾ ਦਾ
ਓਏ ਇੰਨਾ ਨਾ ਮੂੰਹ ਟਾਟਾ, ਇੰਨਾ ਨਾ ਮੂੰਹ ਟਾਟਾ, ਬਹੁਤੀਆਂ ਮੱਖੀਆਂ ਪੈਣਗੀਆਂ। ਬਸ ਲੈ, ਹੋ ਗਿਆ, ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ, ਵੇਚਤਾ ਵੇਚਤਾ ਮਾੜਿਆ, ਵੇਚਤਾ ਵੇਚਤਾ।
ਉਹ ਦੋ ਲੱਖ ਚਾਲੀ ਦਾ ਨੇ ਬੱਕਰਾ ਓਏ।
ਸਟਾਰਟ ਕਿੱਥੋਂ ਕਰਿਆ ਦੀ ਬਾਈ? ਸ਼ੁਰੂ ਕਿੱਥੋਂ ਕਰਿਆ ਦੀ? ਕਿੰਨੇ ਤੋਂ ਸਟਾਰਟ ਕਰਿਆ ਦੀ? ਡੇਢ ਲੱਖ ਤੋਂ। ਦੋ ਲੱਖ ਚਾਲੀ ਦਾ ਵੇਚਤਾ।
ਫਿਰ ਪੱਚੀ ਤੇ, ਫਿਰ ਤੀਹ ਤੇ, ਫਿਰ ਪੈਂਤੀ ਤੇ, ਦੋ ਲੱਖ ਚਾਲੀ ਚ ਐਂਡ ਹੋ ਕੇ ਸੌਦਾ ਟੁੱਟੇ ਬਹੁਤ ਜਿੱਜਦਾਈਆਂ ਦੇ ਨਾਲ।
ਦੋ ਲੱਖ ਚਾਲੀ ਦਾ ਐਂਡ ਹੋ ਗਿਆ।
ਦੋ ਲੱਖ ਚਾਲੀ ਦਾ ਬੁੱਧੂ ਮਰੇਲੇ ਦਾ, ਬੁੱਧੂ ਮਰੇਲੇ
ਪਹਿਲੀ ਵਾਰ ਵੇਚਿਆ ਬਾਈ ਇੰਨੇ ਦਾ ਬੱਕਰਾ ਕਿਸੇ ਨੇ?
ਹੈ।
ਪਹਿਲੀ ਵਾਰ ਵੇਚਿਆ ਕਿਤੇ ਮੰਡੀ ਮੁੰਡੀ ਚ?
ਪਹਿਲੀ ਵਾਰ ਨਹੀਂ, ਪਹਿਲਾਂ ਵੀ ਮੇਰਾ ਖਿਆਲ ਵਿਕੇ ਨੇ ਬੱਕਰੇ ਦਾ, ਪਰ ਬੱਕਰਾ ਹੈ ਚੰਗੀ ਕੁਆਲਿਟੀ ਦਾ ਸੀ।
ਅੱਛਾ, ਠੀਕ ਹੈ।
ਹਾਂਜੀ।
ਦੋ ਲੱਖ ਚਾਲੀ ਹਜ਼ਾਰ।
ਓਏ ਬੁੱਧੂ,
ਚਾਲੀ ਹਜ਼ਾਰ ਦੇ ਵਿੱਚ ਵਿਕਿਆ ਆ ਯਾਰ ਲੌਂਗੋਵਾਲ ਮੰਡੀ ਦੇ ਵਿੱਚ।
ਓਰੇ ਆ ਵਿਚਾਰੇ।
ਦੇਖ ਸਕਦੇ ਹੋ ਤੁਸੀਂ, ਇੱਕ ਨੰਬਰ ਬੱਕਰਾ ਜਿਹੜਾ ਦੋ ਲੱਖ
ਕੁਆਲਿਟੀ।
ਉਹ ਮੈਨੂੰ ਪਤਾ ਸੀ ਵੀ ਮੈਂ ਜਾਣੇ ਨਹੀਂ ਦਿੰਦਾ, ਇਹਨੂੰ ਹੱਲਣੇ ਨਹੀਂ ਦਿੰਦਾ।
ਅੱਠ ਦੰਦ
ਉਹ ਪੈਸੇ ਪਾ ਲੈ
ਆ ਦਿੰਨਾ ਦਿੰਨਾ ਦੇ।
ਆ ਵੀ ਕਾਲਾ
ਉਹ ਕੋਈ ਨਹੀਂ, ਕਰਤੇ ਆ ਬੱਕਰਾ ਹੀ ਪੈਸੇ ਕਰਤੇ ਨੇ। ਕਈ ਕਹਿੰਦੇ ਫੇਕ ਸੌਦਾ, ਲਾਈਵ ਪੈਸੇ ਗਿਣੇ ਜਾ ਰਹੇ ਨੇ।
ਆ ਵੀਰ ਨੇ ਲੱਤਾ ਭਾਈ ਬੱਕਰਾ।
ਉਹ ਇੱਧਰ ਖੜਾ।
ਆਇਆ ਤਾਜੂ ਵੀਰੇ ਇੱਧਰ ਨੂੰ।
ਆਹ ਬੰਦੇ ਨੇ ਬੱਕਰਾ ਲਿਆ ਈ।
ਉਹਦਾ ਪੁੱਤ ਤਿੰਨ ਲੱਖ ਦਾ ਲਊ ਇਹਨੂੰ।
ਤੂੰ ਵੀ ਆਇਆ, ਦੇਖੋ ਵੀਰੇ ਆ ਆ ਵੀਰਾਂ ਨੇ ਲੱਤਾ ਬੱਕਰਾ।
ਆ ਦੇਣਾ ਨਹੀਂ ਆ। ਚੌੜੇ ਹੋ
ਉਹ ਲੈ ਲੈ ਆਇਆ ਬੁੱਧੂ।
ਓਏ, ਖਾੜਾ ਚੌੜਾ ਕਰ।
ਉਹ ਵੀਰੇ ਆ ਵੀਰਾਂ ਨੇ ਲੱਤਾ ਬੱਕਰਾ, ਇੱਧਰ ਦੇਖ ਲਾ, ਆ ਵੀਰਾਂ ਨੇ ਲੱਤਾ ਬੱਕਰਾ, ਆ ਵੀਰਾਂ ਨੇ।
ਓਏ, ਚੌੜੇ ਕਰ ਲੋ ਖਾੜਾ। ਓਏ, ਖਾੜਾ ਚੌੜਾ ਕਰੋ।
ਲੈ ਆ ਜਾ ਬੁੱਧੂ ਵੀਰੇ, ਆ ਜਾ ਆ ਜਾ
ਓਏ ਬੱਕਰੇ ਵੇਚਿਆ ਓਏ,
ਆ ਜਾ ਵੀ। ਹਾਂ
ਆ ਬੁੱਧੂ ਬੁੱਧੂ ਵੀਰਾਂ ਨੇ ਲੱਤਾ ਤਾਜੂ ਵੀਰਾਂ ਦਾ ਬੱਕਰਾ।
ਚੌੜਾ ਕਰ ਲੈ ਖਾਣਾ ਕਾਲੇ। ਹੈ ਲਿਆ ਫੜਾ।
ਲੈ ਵੀ ਇੱਕ, ਦੋ, ਤਿੰਨ, ਚਾਰ,
ਆ ਓਏ, ਚੌੜਾ ਕਰ ਲੋ ਖਾੜਾ।
ਉਰੇ ਆ ਉਰੇ ਆ ਉਰੇ ਆ।
ਪੰਜ, ਛੇ। ਲਾ ਲੈ ਵੀਰੇ, ਉਰੇ ਆ ਜਾ ਆ ਜਾ ਆ ਜਾ ਆ ਜਾ। ਆ ਬਾਈ ਨੇ ਲਿਆ ਬਾਈ।
ਹੈ
ਸੱਤ,
ਆ ਬਾਈ ਨੂੰ
ਅੱਠ, ਨੌ, ਦਸ,
ਕੋਈ ਨਹੀਂ, ਆ ਜਾ ਵੀਰੇ।
ਉਹ ਬਾਈ ਨੇ ਲਿਆ ਬੱਕਰਾ। ਉਹਨੇ ਨੀ ਲਿਆ ਬਾਈ, ਉਹ ਬਾਈ ਨੇ ਲਿਆ, ਉਹ ਬਾਈ ਉਹ ਅੰਦਰ ਖੜਾ।
ਤੇਰਾਂ, ਚੌਦਾਂ, ਪੰਦਰਾਂ,
ਉਹ ਭਾਈ ਇਹਨਾਂ ਨੇ ਲਿਆ, ਉਹ ਦੋ ਇਕੱਠੀ ਨੇ।
ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ,
ਕੁਆਲਿਟੀ ਦੇਖ ਸਕਦੇ ਹੋ, ਪਿਓਰ ਓਲਡ ਬਲੱਡ ਲਾਈਨ ਦੀ ਆ ਬੱਕਰਾ ਤੇ ਕੰਨਾਂ ਦੀ ਲੈਂਥ ਦੇਖ ਸਕਦੇ ਹੋ, ਚਮੜੀ ਬਿਲਕੁਲ ਬਰੀਕ ਚਮੜੀ ਦਾ ਬੱਕਰਾ।
ਚੌਵੀ, ਪੱਚੀ, ਛੱਬੀ, ਸਤਾਈ, ਅਠਾਈ,
ਦੋ ਲੱਖ ਚਾਲੀ ਹਜ਼ਾਰ ਦਾ ਤੇ ਪੈਸੇ ਲਾਈਵ ਗਿਣੇ ਜਾ ਰਹੇ ਨੇ।
ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਪੈਂਤੀ,
ਓ ਬਾਈ, ਪਿੱਛੇ ਪਿੱਛੇ ਨੂੰ ਹੋ ਜਾ ਵੀਰੇ। ਓ ਪਿੱਛੇ ਪਿੱਛੇ ਨੂੰ ਖਾੜਾ ਖੁੱਲਾ ਕਰ ਲੋ ਮਾੜਾ ਜਿਹਾ ਯਾਰ, ਬੱਕਰਾ ਦੇਖਣ ਦੋ ਵੀਡੀਓ 'ਚ। ਕਾਲੇ, ਪਿੱਛੇ ਨੂੰ ਮਾੜਾ ਜਿਹਾ, ਵੀਡੀਓ 'ਚ ਬੱਕਰਾ ਦੇਖਣ ਦੋ।
ਉਨਤਾਲੀ, ਚਾਲੀ,
ਕੰਨ ਦਿਖਾਇਆ ਹੋਏ ਮੁੰਡਿਆ, ਕੰਨ ਚੌੜੇ ਕਰ ਇੱਧਰ ਮੂੰਹ ਕਰਕੇ।
ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ। ਲੈ ਫੜ ਵੀ ਆ ਪੰਜਾਹ, ਕੱਲ੍ਹ ਨੂੰ ਤੇਰੇ ਖਾਤੇ 'ਚ ਪੈਣਗੇ ਇੱਕ ਲੱਖ ਦੇ।
ਵੀਰੇ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂਜੀ
ਮੇਰਾ ਕੋਈ ਖਾਤਾ ਨੰਬਰ ਨਹੀਂ ਹੈਗਾ, ਆਪਾਂ ਨਗਦੋ ਨਗਦ ਲੈਣੇ ਆ ਪੈਸੇ।
ਠੀਕ
ਬੱਕਰੇ ਦੀ ਲੋੜ ਆ, ਅੱਜ ਫੜ ਲਓ।
ਨਹੀਂ, ਕੱਲ ਨੂੰ ਪਿੰਡ ਦੇ ਕੇ ਆਉਂਗੇ ਪੈਸੇ।
ਠੀਕ ਆ ਵੀਰੇ, ਠੀਕ ਹੈ ਨਾ?
ਕੋਈ ਨਹੀਂ, ਕੱਲ ਨੂੰ ਘਰੇ ਤੇਰੇ।
ਹਾਂ,
ਬੱਕਰਾ ਫੜਨਾ ਭਾਈ, ਮਲੇਰਕੋਟਲੇ ਲਾ ਜਾਂਦੇ ਅਸੀਂ ਜਾਂਦੇ ਜਾਂਦੇ।
ਕੋਈ ਨਹੀਂ, ਬੱਕਰਾ ਤੇਰੇ ਘਰ
ਬੋਲੋ ਜੀ।
ਤੇਰੇ ਘਰੋਂ ਲਿਆਉਣਗੇ, ਤੇਰੇ ਘਰੋਂ, ਤੇਰੇ
ਬੱਕਰਾ ਘਰ ਲੈ ਕੇ ਜਾਓਗੇ
ਤੇਰੇ ਘਰੋਂ ਲਿਆਵਾਂਗੇ ਪੈਸੇ।
ਬੁੱਧੂ ਘਰੋਂ ਆਊਗਾ ਬੱਕਰਾ, ਮਰੇਲੇ ਤੋਂ ਆਊਗਾ।
ਉਹ ਇੰਨੀ ਵੀ ਆਪਾਂ ਨੂੰ ਹੈਗੇ ਆਪਣੇ ਕੋਲ,
ਹਾਂ,
ਸ਼ਾਬਾਸ਼, ਠੀਕ ਹੈ।
ਕਿਹੜੀ ਗੱਲ ਆ?
ਜੇ ਖਾਤਾ ਚੱਲਦਾ ਹੁਣ ਪਾ ਦਿੰਨੇ ਆ।
ਖਾਤਾ ਨੰਬਰ ਹੈ ਨਹੀਂ ਵੀਰੇ ਆਪਣੇ ਕੋਲੇ।
ਉਹ ਬੁੱਧੂ ਘਰੋਂ ਲਿਆਉਣਗੇ ਬੱਕਰਾ ਰੁਪਈਏ ਗਣਿਆ ਲਈ।
ਕਿੰਨੇ ਦਾ ਹੋ ਗਿਆ?
ਦੋ ਲੱਖ ਚਾਲੀ ਦਾ।
ਹਾਂ,
ਛੋੜ ਤਾਂ ਚਾਹੇ ਹੁਣ ਲੈ ਲੈ ਯਾਰ, ਮੈਂ ਤੈਨੂੰ ਕਹਿੰਦਾ ਛੋੜ ਵੀ ਹੁਣ ਲੈ ਲੈ।
ਉਹ ਭਾਈ
ਠੀਕ ਆ, ਹਾਂ ਭਾਈ, ਠੀਕ ਆ।
ਬਸ ਦੇਖ ਲੈਣ ਦੇ, ਕੋਈ ਗੱਲ ਨਹੀਂ, ਲੈਣਗੇ ਬਸ। ਠੀਕ ਆ ਬੁੱਧੂ,
ਓ ਬਾਈ ਤੇਰੇ ਚ ਬਿਆਨਾ ਆ ਗਿਆ ਪੰਜਾਹ ਹਜ਼ਾਰ।
ਪਿੰਡੋਂ ਲੈ ਆਣਾ। ਵੀਰੇ ਮੇਰੀ ਸੁਣ ਲੈ ਗੱਲ, ਕਿੰਨੇ ਬੰਦੇ ਖੜੇ ਆ ਦੇਖ ਲੈ, ਸੁਣਦੇ ਆ। ਕੱਲ ਦਾ ਤੇਰਾ ਕਰਾਰ ਆ, ਤੇਰਾ ਇਹ ਇਸ ਟਾਈਮ ਬੱਕਰਾ, ਠੀਕ ਹੈ ਨਾ?
ਨਾ ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਪੰਜ ਦਾ ਪੰਜਾਹ ਦਾ ਤੇਰਾ ਇਹ, ਵੀਹ ਬੰਦੇ ਖੜੇ ਸੁਣਦੇ, ਸੌ ਬੰਦਾ ਸੁਣਦਾ ਇੱਥੇ। ਆਪਣੇ ਫੜ, ਆਪਣੇ ਨੂੰ ਲੈ ਫੜ। ਆ ਫੜਾ ਦੇ, ਫੜ ਲਓ ਭਾਈ ਓਏ।
ਓਏ ਬਾਈ
ਉਹ ਮੈਂ ਕੱਲ ਨੂੰ ਪੈਸੇ ਦੇ ਕੇ ਲਿਆਏਂਗੇ ਬੁੱਧੂ, ਉਹ ਕੱਲ ਨੂੰ ਪੈਸੇ ਦੇ ਕੇ ਲਿਆਏਂਗੇ।
ਓਏ ਚੌੜੇ ਦਾ ਵੀਡੀਓ ਬਣਾ ਲਓ।
ਪੰਜਾਹ ਹਜ਼ਾਰ ਅਗਲੇ ਨੇ ਵੀ ਕਾਲੇ ਆਪਣੇ।
ਤੇਰਾ ਤੇ ਮੇਰਾ ਇੱਕੋ ਗੱਲ ਆ, ਠੀਕ ਆ, ਸਾਹਮਣੇ ਨੂੰ ਤੇਰਾ ਹੀ ਆ ਇਹ।
ਉਹ ਨਹੀਂ, ਕੋਈ ਗੱਲ ਨਹੀਂ ਯਾਰ, ਫੇਰ
ਨਾ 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 ਨਾ, ਕੱਲ ਨੂੰ ਦੁਪਹਿਰ ਤੋਂ ਮਾਲਕ, ਕੱਲ ਤੱਕ ਤੂੰ ਹੀ ਮਾਲਕ ਆ ਉਰੇ ਫੜ ਕੱਲ।
ਮੇਲਾ ਦਿਖਾ ਬੱਕਰੇ ਨੂੰ ਇੰਨੇ।
ਉਹ ਆਇਆ ਦਾ ਕਿਹੜੀ ਗੱਲ ਹੈ?
ਨਾ ਨਾ, ਮਾਲਕ ਤੂੰ ਹੀ ਆ ਕੱਲ ਤੱਕ, ਠੀਕ ਨੀ?
ਨਹੀਂ ਨਹੀਂ,
ਯਾ ਬੁੱਧੂ, ਕੱਲ ਨੂੰ ਪੈਸੇ ਦੁਪਹਿਰ ਨੂੰ ਤੂੰ ਦੇ ਕੇ ਬੱਕਰਾ ਲੈ, ਠੀਕ ਆ?
ਠੀਕ ਹੈ ਜੀ।
ਨਹੀਂ, ਗੱਲ ਕਰ ਠੀਕ ਰਹਿੰਦੀ ਆ।
ਓਏ ਵੀਡੀਓ ਬਣਾ ਸਮਾਰ ਕੇ ਚੌੜੇ ਕਰੋ ਖੜਾ।
ਅਭੀ ਜਿਵੇਂ ਮੇਰੀ ਗੱਲ ਸੁਣ ਵੀਰੇ, ਇਹਨੂੰ ਤੋਰ ਫੇਰ ਕੇ ਇੱਥੇ ਹੁਣ ਦੇਖ ਮੇਰੇ ਸਾਹਮਣੇ।
ਆ ਜਾ ਫਰੋਜ਼।
ਹਾਂ
ਖੜ ਜਾਓ, ਖੜ ਜਾਓ, ਫੋਟੋ ਖਿਚਾ ਲਓ।
ਆ ਗਿਆ ਚਾਚਾ ਦਾ ਲਖੀ ਹੈ। ਚਾਚੇ ਦਾ ਫਿਕਰ ਨਾ ਕਰ, ਚਾਚੇ ਦਾ ਤੋੜ ਤੇ ਚਾਚੇ ਨੇ ਤਾਂ ਤੜਾਕੀਆਂ
ਨਾ ਪਾਤੇ ਤੂੰ ਪਟਾਕੇ ਪਾਏ।
ਆ ਪੜਾਕੇ ਜਾਨ ਥੋੜੀ ਦਿੰਦਾ ਸੀ ਮੈਨੂੰ, ਜਾਂ ਜੂੜ ਲਾਤਾ ਪੱਕਾ। ਹਾਂ
ਖੁਸ਼ ਆ ਬਾਈ ਪੂਰਾ?
ਆ ਮੇਰੇ ਬਾਈ ਦੀ ਬੇਬਲੀ ਦੀ ਵੀਡੀਓ ਬਣਾਈ ਆਈ ਬਾਬਲੇ ਵਧੀਆ ਆ ਬਾਵਲਾ ਇੱਧਰ ਖੜ ਬੱਕਰੇ ਦੇ ਬੱਲੇ ਪਾਸੇ। ਜੋਗਰਾਜ ਮੇਰਾ ਬਾਈ, ਜਿਹਨੂੰ ਸਾਰੀ ਦੁਨੀਆ ਦਿੰਦੀ ਆ ਪੂਰੀ ਵਧਾਈ। ਇਹ ਹੈ ਗਾਜੇ ਵਾਸੀਆ ਬਬਲੀ ਸਭ ਦਾ ਭਾਈ। ਖੁਸ਼ ਹੋ ਜੀ?
ਚੱਲ ਤੋਰੀ ਬਾਈ ਬੱਕਰਾ ਇੱਧਰ ਨੂੰ।
ਲਓ ਜੀ, ਲਓ ਜੀ, ਬਣਾ ਵੀਡੀਓ।
ਚੱਲ ਚੱਲ, ਉਧਰ ਉਧਰ ਹੀ ਲੈ ਚੱਲ।
ਲੈ ਮੈਂ ਚੌੜਾ ਕਰੋ, ਮੈਂ ਸਿੱਧੇ ਜਾ ਉੱਥੋਂ ਮੋੜ ਕੇ ਲਿਆਉਂਗਾ।
ਚੱਲ ਉਧਰ ਹੀ ਲੈ ਜਾ ਤੂੰ।
ਇੱਥੇ ਖੜ ਜਾ, ਇੱਥੇ ਖੜ ਜਾ, ਇੱਥੇ।
ਚੱਲ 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 ਚੱਲ।
ਭਗਾ ਕੇ ਲੈਣ।
ਉਹ ਲਿਆ ਵਾ ਮੋੜ ਲਿਆ, ਮੋੜ ਲਿਆ, ਮੋੜ ਲਿਆ।
ਦੋ ਲੱਖ ਢਾਈ ਹਜ਼ਾਰ ਦਾ ਬੱਕਰਾ ਵਿਕਿਆ ਬਾਈ ਜੀ।
ਮੈਂ ਹਾਂ ਮੁੜ ਪੜਵਾਉਣਾ ਸੋ ਲਿਆ ਬਈ, ਲਿਆ ਇੱਧਰ ਨੂੰ ਸਿੱਧਾ ਲੈ ਕੇ ਚੱਲ। ਕਰਾਉਣਾ ਉੱਥੇ ਲਿਆ, ਸਿੱਧਾ ਲਿਆ।
ਤੇ ਤਾਂ ਉਦੋਂ ਨਰਮੇ ਦੀ ਨੇ। ਮੈਂ ਪਾਣੀ ਖੇਡਦੇ ਪਿਆ ਦੋ ਪਾਣੀ।
ਚਾਰ ਮਹੀਨਿਆਂ 'ਚ ਕਰਤਾ ਤਿਆਰ।
ਪਾਣੀ ਨਹੀਂ ਪੀਣਾ, ਪਾਣੀ ਪਿਲਾਇਆ
ਆਇਆ ਵਾ ਜੀ।
ਕਿਹੜਾ ਪਿੰਡ ਆ ਆਪਣਾ ਜੀ?
ਕੇਲੋਂ ਪਿੰਡ ਆ ਜੀ।
ਕੇਲੋ ਆਪਾਂ ਨੇ ਲਿਆ ਇਹ ਬਰੀਡ ਵਾਸਤੇ ਲਿਆ ਜੀ?
ਹਾਂ ਜੀ, ਨਹੀਂ, ਹਾਂ ਜੀ, ਹਾਂ, ਬਰੀਡ।
ਬਰੀਡ ਵਾਸਤੇ ਪਸੰਦ ਆ ਬੱਕਰਾ ਆਪਣੇ ਵੀ?
ਪਸੰਦ ਆ ਜੀ।
ਕਿੰਨੇ ਕੁ ਚਿਰ ਤੋਂ ਪਿੱਛੇ ਪਏ ਸੀ ਆ ਬੱਕਰੇ ਦੇ?
ਬਹੁਤ ਟਾਈਮ ਦੇ ਪਿੱਛੇ।
भाई साहब, क्या नाम है आपका?
ਮੁਹੰਮਦ ਹਬੀਬ ਆ ਜੀ।
मोहम्मद हबीब।
ਹਬੀਬ।
हबीब, हबीब ने लिया भाई बकरा, मोहम्मद हबीब ने।
ਕੇਲੋ ਪਿੰਡ।
ਪਿੰਡ ਕਿਹੜਾ?
ਕੇਲੋਂ, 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 ਮਲੇਰਕੋਟਲਾ ਪਿੰਡ ਕੇਲੋਂ।
ਕੇਲੋਂ। ਹਾਂ, ਰਾਜੂ ਨੂੰ ਸਾਰਾ ਪਤਾ ਘਰ ਬਾਰ।
ਮਾਲਕਾਂ ਨੂੰ ਕਹਿ ਤਾਂ ਵੀ ਜਾਣਾ, ਫੜ ਲਓ ਬੇਸ਼ੱਕ ਦੀ।
ਇਹ ਹੈ ਬੁੱਧੂ ਮਰੇਲਾ, ਸਮਰਾਲੇ ਲਵੇ ਦਾ, ਖੰਨਾ ਪਿੰਡ ਟੱਪ ਕੇ। ਲਓ ਜੀ ਲਓ।
ਉਹ ਇਹਦਾ ਤਾਂ ਇਹਦੇ ਕੰਨ ਨਿਕਲ ਆ ਗਿਆ।
ਹੈਂ?
ਕੰਨ ਨਿਕਲ ਜਾਂਦਾ।
ਤਾਇਆ ਵੀ ਉੱਡਾ ਹੀ, ਬੱਕਰਾ ਵੀ ਉੱਡਾ ਹੀ।
ਦੇਖ ਲੈ ਫਿਰ।
ਇਹ ਬੁੱਧੂ ਸਾਡੇ ਅਮਰ ਕਿੱਡਾ ਹੈ।
ਮਾਨ ਵੱਡਾ ਤੇਰੇ ਨਾਲੋਂ।
ਹੈਂ?
ਵੀਡੀਓ ਬਣ ਰਹੀ ਹੈ।
ਠੀਕ ਹੈ, ਬੱਕਰਾ ਦੇਖ ਸਕਦੇ ਹੋ, ਪੂਰੀ ਸਫਾਈ ਹੈ, ਬਿਲਕੁਲ ਬਰੀਕ ਚਮੜੀ।
ਇਹ ਚੀਜ਼ ਚੀਜ਼ ਦੀ ਕਾਲੀ ਹੋਈ ਬੰਦੇ ਦੀ ਜਾਨ ਹੈ। ਬੰਦੇ ਦਾ ਘਰ ਮੈਂ ਘਰ ਪਾਲਿਆ ਹੋਇਆ ਬੰਦੇ ਦਾ ਪੂਰਾ।
ਬਾਹਰੀ ਖੜਾ। ਇਹ ਆਪਣਾ ਘਰ ਦਾ ਹੀ ਬੱਚਾ ਪਾਲਿਆ ਹੋਇਆ ਜੀ? ਵੀ ਪੁਰਾਣੀ ਨਸਲ ਆਪਣੇ ਲਈ ਹੋਰ ਵੀ ਬੱਕਰੀਆਂ ਨੇ ਇਹਦੇ ਨਾਲ ਦੀਆਂ। ਠੀਕ ਹੈ, ਇਸੇ ਤੋਂ ਲਵਾਣੇ ਆਪਣੀਆਂ ਬੱਕਰੀਆਂ। ਦੇਖ ਸਕਦੇ ਹੋ, ਦੋ ਲੱਖ ਚਾਲੀ ਹਜ਼ਾਰ ਦਾ ਬੱਕਰਾ ਵਿਕਿਆ ਪੰਜਾਬ ਦੇ ਵਿੱਚ ਲੌਂਗੋਵਾਲ ਮੇਲੇ ਦੇ ਵਿੱਚ ਤੀਹ ਅਕਤੂਬਰ ਨੂੰ, ਦੋ ਲੱਖ ਚਾਲੀ ਹਜ਼ਾਰ ਦਾ ਕੇਲੋਂ ਵਾਲੇ ਬੰਦਿਆਂ ਨੇ ਲਿਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।